ਅੱਜ ਵਾਰਡ ਨੰਬਰ 64 ਪੁਰਾਣਾ ਫੀਲਡਗੰਜ ਕੁੱਚਿਆਂ ਦੇ ਵਿੱਚ 5 ਨੰਬਰ ਕੁੱਚੇ ਦੇ ਵਿੱਚ ਅਸੀਂ ਸ਼ੁਭਾਰੰਭ ਕੀਤਾ, ਕਿਉਂਕਿ ਸੀਵਰੇਜ ਦੀ ਕਾਫੀ ਪ੍ਰੋਬਲਮ ਸੀਗੀ ਔਰ ਹੋਦੀਆਂ ਦੇ ਵਿੱਚ ਕਾਫੀ ਜਗ੍ਹਾ ਤੇ ਚੂਹਿਆਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਸੀਵਰ ਦੀ ਬੜੀ ਪ੍ਰੋਬਲਮ ਆ ਰਹੀ ਸੀ। ਔਰ ਤਕਰੀਬਨ ਸਾਡੇ ਸਤਿਕਾਰਯੋਗ, ਮੈਂ ਤਾਂ ਕਹੂੰਗਾ ਸਾਡੇ ਕੌਂਸਲਰ ਨੇ ਰਕੇਸ਼ ਪਰਾਸ਼ਰ, ਸਾਡੇ ਵੱਡੇ ਭਾਈ, ਅਸੀਂ ਰਲ ਕੇ ਮੈਂ ਤੇ ਅਸ਼ੋਕ ਪਰਾਸ਼ਰ ਜੀ ਨੇ ਇੱਥੇ ਮੂਰਤ ਕੀਤਾ ਹੈ। 48 ਲੱਖ ਦੀ ਲਾਗਤ ਦੇ ਨਾਲ ਇਹ ਸਾਰੀ ਰਿਪੇਅਰ ਸੀਵਰ ਦੀ ਕੂਚਿਆਂ ਦੇ ਵਿੱਚ ਹੋਣੀ ਹੈ ਔਰ ਤਕਰੀਬਨ ਇਸ ਨਾਲ ਬਹੁਤ ਵੱਡੀ ਰਾਹਤ ਮਿਲ ਜਾਣੀ ਹੈ, ਕਿਉਂਕਿ ਕਈ ਵਾਰੀ ਸੀਵਰ ਦੀ ਪ੍ਰੋਬਲਮ ਕਰਕੇ ਇਹ ਮੇਨ ਬਾਜ਼ਾਰ ਹੈ ਤੇ ਲੋਕਾਂ ਦੀ ਆਵਾਜਾਈ ਨੂੰ ਬਹੁਤ ਦਿੱਕਤ ਆਉਂਦੀ ਸੀ ਔਰ ਲੋਕਾਂ ਦੀ ਮੰਗ ਵੀ ਸੀ। ਔਰ ਪਰਾਸ਼ਰ ਸਾਹਿਬ ਨੇ ਮਿਹਨਤ ਕਰਕੇ, ਹਿੰਮਤ ਕਰਕੇ, ਜਦੋਜਹਿਦ ਕਰਕੇ ਐਸਟੀਮੇਟ ਪਾਸ ਕਰਵਾਇਆ ਔਰ ਅਸੀਂ ਦੋਨਾਂ ਭਰਾਵਾਂ ਨੇ ਰਲ ਕੇ ਆ ਕੇ ਇਹਦਾ ਮੂਰਤ ਕੀਤਾ।
ਕਦੋਂ ਸ਼ੁਰੂ ਹੋ ਜਾਊਗਾ ਪ੍ਰੋਜੈਕਟ?
ਬਸ ਸਟਾਰਟ ਹੈ ਜੀ, ਮੂਰਤ ਕਰਤਾ, ਸਟਾਰਟ ਹੀ ਹੈ ਜੀ ਬਸ।
ਕਿੰਨੇ ਕਿੰਨੇ ਦਿਨਾਂ 'ਚ?
ਕਿੰਨਾ ਬਜਟ ਹੈ ਜੀ?
48 ਲੱਖ ਦਾ ਬਜਟ ਹੈ, 48 ਲੱਖ ਦੀ ਲਾਗਤ ਨਾਲ ਇਹ ਕੰਮ ਹੋਣਾ।
ਨਵੀਆਂ ਹੁੰਦੀਆਂ ਨੇ।
ਇਹ ਸਾਰੀਆਂ ਨਵੀਆਂ ਹੋਦੀਆਂ ਬਣ ਜਾਣੀਆਂ ਸਾਰੇ ਕੂਚਿਆਂ ਦੇ ਵਿੱਚ, ਸਾਰੇ ਪੰਜ, ਇਕੱਲਾ ਪੰਜ ਨਹੀਂ, ਬਾਕੀ ਜਿਹੜੇ ਤਿੰਨ ਚਾਰ ਕੂਚੇ ਹੋਰ ਜਿੱਥੇ ਜਿੱਥੇ ਦਿੱਕਤ ਆਏਗੀ ਸਾਰੀ ਕਰ ਦੇਣੀ ਹੈ।
5, 6, 7। ਜਿੱਥੇ ਲੋੜ ਬਣਾ ਦੇਣ ਸਾਰੀਆਂ।
ਸਰ, ਜਿਹੜਾ
ਅੱਜ ਵਾਰਡ ਨੰਬਰ 64 ਚ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੌਂਸਟੀਚੁਐਂਸੀ ਦੇ ਵਿੱਚ, ਨਾਰਥ ਦੇ ਵਿੱਚ ਅੱਜ ਵਾਰਡ ਨੰਬਰ 64 ਚ 48 ਲੱਖ ਦੀ ਲਾਗਤ ਦੇ ਨਾਲ ਜਿਹੜਾ ਇਹ ਉਦਘਾਟਨ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ, ਵੱਡਾ ਭਾਈ ਰਕੇਸ਼ ਪਰਾਸ਼ਰ ਕੌਂਸਲਰ, ਇਹਨਾਂ ਨੇ ਕੀਤਾ ਵਾ। ਮੈਨੂੰ ਵੀ ਨਾਲ ਇੱਥੇ ਮੌਕਾ ਦਿੱਤਾ ਇਸ ਮੂਰਤ ਦੇ ਵਿੱਚ। ਮੈਂ ਸਮਝਦਾ ਵੀ ਜੰਗੀ ਪੱਧਰ ਤੇ ਕੰਮ ਹੋ ਰਿਹਾ। ਜਿਹੜਾ ਸਾਡੇ 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਗਏ ਆ, 92 ਦੇ 92 ਕੰਮ ਕਰ ਰਹੇ ਆ। ਚੌਧਰੀ ਮਦਨ ਲਾਲ ਬੱਗਾ ਜੀ ਨੇ ਹਲਕੇ ਨਾਰਥ ਦੀ ਜਿਹੜੀ ਨੁਹਾਰ ਬਦਲੀ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਅੱਜ ਨਾਲਿਆਂ ਦੇ ਕਿਨਾਰਿਆਂ ਤੇ ਜਾ ਕੇ ਦੇਖ ਲਓ, ਜਿਹੜਾ ਕੰਮ ਅੱਜ ਹਲਕਾ ਨਾਰਥ ਦੇ ਵਿੱਚ, ਸੈਂਟਰ 'ਚ ਜਿੰਨੀਆਂ ਵੀ ਸ਼ਹਿਰੀ 6 ਕੌਂਸਟੀਚੁਐਂਸੀਆਂ ਨੇ, ਜੰਗੀ ਪੱਧਰ ਤੇ ਕੰਮ ਹੋ ਰਿਹਾ। ਕੱਲਾ ਕੱਲਾ ਕੰਮ ਨੂੰ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ। ਲੋਕਾਂ ਨੇ ਸੇਵਾਦਾਰ ਬਣਾਇਆ, ਲੋਕਾਂ ਦਾ ਸੇਵਾਦਾਰ ਬਣ ਕੇ ਕੰਮ ਕਰਨਾ ਵਾ ਲੋਕਾਂ 'ਚ।
ਐਮਪੀ ਸਾਹਿਬ ਨੇ ਵੀ ਅੱਜ ਉਦਘਾਟਨ ਕੀਤਾ ਸਟੇਡੀਅਮ ਦਾ।
ਦੇਖੋ, ਪੱਕੀ ਪਕਾਈ ਪੱਕੀ ਪਕਾਈ ਜਿਹੜਾ ਮਰਜ਼ੀ ਖਾ ਲਵੇ, ਪੱਕੀ ਪਕਾਈ।
ਯਾਦ ਜ਼ਰੂਰੀ ਕਰਨੀ ਸੀ ਯਾਰ ਸਾਰੇ।
ਹੁਣ ਐਮਪੀ ਸਾਹਿਬ ਨੂੰ ਲੋਕਾਂ ਨੇ ਪੂੜੀਆਂ ਦਾ ਤਲਣ ਲਾਤਾ, ਤੁਸੀਂ ਦੇਖਿਆ ਹੋਣਾ ਪਰਸੋਂ ਚੌਥੇ। 4.75 ਸਾਲ ਬਾਅਦ ਆ ਕੇ ਕਿਸੇ ਕੰਮਾਂ ਦੀ ਅਗਵਾਈ ਕਰਨੀ, ਇਹ ਪੰਜਾਬ ਦੇ ਲੋਕ ਆ, ਲੁਧਿਆਣੇ ਦੇ ਲੋਕ ਜਾਣਦੇ ਆ। 50 ਲੱਖ ਦੀ ਆਬਾਦੀ ਦਾ ਸ਼ਹਿਰ ਆ ਅੱਜ ਇਹ ਲੁਧਿਆਣਾ, ਇਹਨਾਂ ਲੋਕਾਂ ਨੂੰ ਸਾਰਾ ਜਾਣਦੇ ਆ। 4.75 ਸਾਲ ਇਹਨਾਂ ਨੇ ਕਿਸੇ ਦਾ ਫੋਨ ਨਹੀਂ ਚੱਕਿਆ। ਅੱਜ ਇਹ ਸਾਡੀਆਂ ਪੱਕੀਆਂ ਪਕਾਈਆਂ ਰੋਟੀਆਂ ਦੇ ਉੱਤੇ ਆ ਕੇ ਰਾਜਨੀਤੀ ਨਾ ਕਰਨ। ਇਹਨਾਂ ਨੂੰ ਰਾਜਨੀਤੀ ਲੋਕਾਂ ਨੇ ਐਤਕੀ ਦਿਖਾ ਦੇਣੀ ਆ ਲੋਕ ਸਭਾ 'ਚ।
ਵਿਧਾਇਕ ਜੀ, ਨਾਲ ਉਦਘਾਟਨ ਵੀ ਤੁਸੀਂ ਕੀਤਾ ਸੀ ਉਹਦੇ।
ਅੱਜ ਹਲਕਾ ਸੈਂਟਰ ਦੇ ਵਿੱਚ 72 ਲੱਖ ਦੀ ਲਾਗਤ ਨਾਲ ਜਿਹੜਾ ਬਾਥਰੂਮਾਂ ਦਾ ਕੰਮ ਆ, ਬਿਹਾਰੀ ਕਲੋਨੀ, ਆਪਣੇ ਘੋੜਾ ਕਲੋਨੀ, ਚਾਰ ਜਗ੍ਹਾ ਦੇ ਉੱਤੇ ਜਿਹੜੇ ਨਵੇਂ ਬਾਥਰੂਮ ਆ, ਉਹਨਾਂ ਦਾ ਉਦਘਾਟਨ ਕੀਤਾ ਗਿਆ ਵਾ। ਔਰ ਜੰਗੀ ਪੱਧਰ ਤੇ ਹਲਕਾ ਸੈਂਟਰ ਦੇ ਵਿੱਚ ਮੈਂ ਸਮਝਦਾ ਵਾਂ ਕੋਈ ਇਲਾਕਾ ਐਸਾ ਨਹੀਂ ਹੋਊਗਾ ਜਿੱਥੇ ਦੁਕਾਨਦਾਰਾਂ ਦੀ ਬਹੁਤ ਵੱਡੀ ਜ਼ਰੂਰਤ ਸੀਗੀ, ਕਿਉਂਕਿ ਮਾਰਕੀਟ ਦੇ ਅੰਦਰ ਜਦੋਂ ਗਾਹਕ ਵੀ ਆਉਂਦੇ ਆ ਜਾਂ ਕੋਈ ਆਪ ਦੁਕਾਨਦਾਰਾਂ ਨੂੰ ਬਾਥਰੂਮ ਦੀ ਬਹੁਤ ਪ੍ਰੋਬਲਮ ਆਉਂਦੀ ਸੀ। ਮੈਂ 72 ਲੱਖ ਦੀ ਲਾਗਤ ਦੇ ਨਾਲ ਜਿਹੜੇ ਚਾਰ ਬਾਥਰੂਮ ਆ, ਉਹ ਤਿਆਰ ਕੀਤੇ ਜਾਊਗੇ ਇੱਕ ਮਹੀਨੇ ਦੇ ਅੰਦਰ ਅੰਦਰ।